ਇੱਕ ਵਾਰ ਫੇਰ ਤੋਂ ਮਹਿਲਾਵਾਂ ਨਾਲ ਹੋ ਰਹੀਆਂ ਜ਼ਿਆਦਤੀਆਂ ਬਾਰੇ ਗੱਲ ਕਰਾਂਗੇ। ਉੱਥੇ ਹੀ ਗੱਲ ਕਰ ਲੈਂਦੇ ਹਾਂ ਇਸਲਾਮਾਬਾਦ ਇਲਾਕੇ ਦੀ, ਜਿੱਥੇ ਕਿ ਇੱਕ ਪੀੜਤ ਔਰਤ ਇਸ ਟਾਈਮ ਆਪਣੇ ਸਹੁਰਾ ਪਰਿਵਾਰ ਦੇ ਘਰ ਦਰਵਾਜ਼ੇ ਅੱਗੇ ਖੜੀ ਹੋਈ ਹੈ। ਰਾਤ ਤੋਂ ਹੀ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਵਾ, ਉਹਨਾਂ ਦਾ ਕਹਿਣਾ ਹੈ ਕਿ ਰਾਤ ਤੋਂ ਹੀ ਉੱਥੇ ਖੜੇ ਨੇ, ਪਰ ਸਹੁਰਾ ਪਰਿਵਾਰ ਵੱਲੋਂ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ। ਦੱਸ ਦਈਏ ਕਿ ਸਹੁਰਾ ਪਰਿਵਾਰ ਵੱਲੋਂ ਰਾਤ ਤੋਂ ਹੀ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ ਤੇ ਪੀੜਤ ਔਰਤ ਆਪਣੇ ਸਹੁਰਾ ਪਰਿਵਾਰ ਕੋਲੋਂ ਇਨਸਾਫ ਦੀ ਗੁਹਾਰ ਲਗਾ ਰਹੀ ਹੈ, ਆਪਣੇ ਪਤੀ ਕੋਲੋਂ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਆਪਣੇ ਸਹੁਰੇ ਪਰਿਵਾਰ ਦੇ ਘਰ ਉਹਨਾਂ ਨੂੰ ਅੰਦਰ ਨਹੀਂ ਜਾਣਦੇ। ਜਾਣਦੇ ਆ ਉਹਨਾਂ ਕੋਲ ਹੀ ਆਖਿਰ ਕੀ ਹੈ ਪੂਰਾ ਮਾਮਲਾ। ਕੀ ਨਾਮ ਹੈ ਤੁਹਾਡਾ?
ਮੀਨੂ।
ਮੀਨੂ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ 32।
32। ਅੱਛਾ।
ਹਾਂਜੀ।
ਇਹ ਕਦੋਂ ਕੁ ਦਾ ਤੁਹਾਡੇ ਨਾਲ ਇਸ ਤਰ੍ਹਾਂ ਵਿਵਾਦ ਹੋ ਰਿਹਾ ਵਾ? ਕੀ ਕਾਰਨ ਆ ਕਿ ਤੁਹਾਨੂੰ ਤੁਹਾਡਾ ਸਹੁਰਾ ਪਰਿਵਾਰ ਹੀ ਘਰ ਦੇ ਅੰਦਰ ਨਹੀਂ
ਵਿਵਾਦ ਮੇਰਾ ਸਟਾਰਟਿੰਗ ਤੋਂ ਹੀ ਚੱਲ ਰਿਹਾ ਇਹਦੇ ਨਾਲ। ਇਹ ਮੈਨੂੰ ਘਰੇ ਨਹੀਂ ਵਾੜ ਰਹੇ ਹੈਗੇ ਸਟਾਰਟਿੰਗ ਤੋਂ ਹੀ। ਮੈਂ ਫਿਰ ਵੀ ਬੜੀ ਕੋਸ਼ਿਸ਼ ਕੀਤੀ ਹੈ, ਮੇਰੇ ਨਾਲ ਗੱਲਬਾਤ ਕਰਦੇ ਮੇਰੇ ਹਸਬੈਂਡ, ਮੈਨੂੰ ਮਿਲ ਕੇ ਆਉਂਦੇ ਆ। ਹੁਣ ਮੈਨੂੰ ਲੈ ਕੇ ਆਏ ਸੀਗੇ, 18 ਦਿਨ ਪਹਿਲੇ ਲੈ ਕੇ ਆਏ ਸੀਗੇ, ਤੇ ਹੁਣ ਜਦੋਂ ਮੈਨੂੰ ਘਰੇ ਗਏ, ਛੱਡ ਕੇ ਆ ਗਏ। ਮੈਂ ਪਿੱਛੇ ਆਈ ਆ, ਮੈਨੂੰ ਦੱਸਿਆ ਤੱਕ ਨਹੀਂ, ਮੈਨੂੰ ਦੱਸਿਆ ਤੱਕ ਨਹੀਂ। ਮੈਨੂੰ ਟੈਨਸ਼ਨ ਨਹੀਂ ਹੋਣੀ ਕਿ ਮੇਰਾ ਘਰ ਵਾਲਾ ਮੈਨੂੰ ਛੱਡ ਕੇ ਤੇ ਰੁਕ ਕੇ ਅਗਲੇ ਦਿਨ ਬਿਨਾਂ ਦੱਸੇ ਆ ਗਿਆ? ਕਿਉਂ? ਇਹਨੂੰ ਫੋਨ ਆ ਰਹੇ ਸੀ ਇਹ ਘਰੋਂ। ਜਦੋਂ ਲੈ ਕੇ ਆਏ ਸੀ ਉਦੋਂ ਵੀ, ਜਦੋਂ ਇਹ ਕੰਮ ਤੋਂ ਆਉਂਦੇ ਸੀਗੇ ਮੇਰੇ ਕੋਲ ਬਾਅਦ ਵਿੱਚ, ਪਹਿਲੇ ਆਪਣੀ ਫੈਮਿਲੀ ਕੋਲ ਆਉਂਦੇ ਸੀਗੇ।
ਮੈਰਿਜ ਨੂੰ ਕਿੰਨੀ ਦੇਰ ਹੋ ਗਈ ਤੁਹਾਡੀ?
ਸਾਲ ਹੋਣ ਨੂੰ ਹੈ, 28 ਅਕਤੂਬਰ ਨੂੰ ਮੇਰਾ 1 ਸਾਲ ਹੋ ਜਾਣਾ।
ਠੀਕ ਹੈ, ਤੁਸੀਂ ਸ਼ੁਰੂ ਤੋਂ ਹੀ ਇਦਾਂ ਹੀ ਸਤਾਇਆ ਜਾਂਦਾ?
ਸ਼ੁਰੂ ਤੋਂ ਮੈਨੂੰ ਤਿੰਨ ਵਾਰੀ, ਤਿੰਨ ਵਾਰੀ ਲੈ ਕੇ, ਤਿੰਨ ਵਾਰੀ ਇਦਾਂ ਕੀਤਾ।
ਨਹੀਂ, ਜਦੋਂ ਹੁਣ ਤੁਹਾਡੇ ਹਸਬੈਂਡ ਗਏ ਆ, ਤੁਸੀਂ ਕਹਿ ਰਹੇ 18 ਦਿਨ ਪਹਿਲੇ ਮੈਂ ਆਈ ਹਾਂ।
ਹਾਂਜੀ, ਹਾਂਜੀ।
18 ਦਿਨ ਉਹਨਾਂ ਦੇ ਨਾਲ ਰਹੀ ਹਾਂ।
ਹਾਂਜੀ।
ਤੁਹਾਨੂੰ ਫੇਰ ਸਹੁਰਾ ਪਰਿਵਾਰ ਕੋਲ ਕੀ ਆਖਿਰ ਕਿੱਦਾਂ ਛੱਡ ਕੇ ਆਏ, ਕਿੱਦਾਂ?
ਘਰੇ ਗਏ ਸੀਗੇ, ਮੇਰੇ ਨਾਲ ਘਰੇ ਗਏ ਸੀਗੇ, ਰੁਕੇ ਨੇ। ਅਗਲੇ ਦਿਨ ਇਹਨਾਂ ਨੂੰ ਫੋਨ ਆ ਰਹੇ, ਛੱਤ ਤੇ ਚਲੇ ਗਏ। ਇਹਨਾਂ ਦੀ ਫੈਮਿਲੀ ਦੇ ਫੋਨ ਆ ਰਹੇ ਸੀਗੇ ਕਿ ਇਹਨੂੰ ਛੱਡ ਦੇ ਤੇ ਤੈਨੂੰ ਵਾੜ ਲਵਾਂਗੇ, ਜੇ ਇਹਨੂੰ ਲੈ ਕੇ ਆਇਆ ਤਾਂ ਅਸੀਂ ਤੈਨੂੰ ਵੀ ਨਹੀਂ ਵਾੜਨਾ।
ਕਿਉਂ ਇਸ ਤਰ੍ਹਾਂ ਦਾ ਰਵੱਈਆ?
ਮੈਨੂੰ ਇਹੀ ਨਹੀਂ ਸਮਝ ਆ ਰਿਹਾ ਕਿਉਂ ਇਦਾਂ ਬੋਲ ਰਹੇ ਹੋ, ਕਿਉਂ, ਮੇਰੇ 'ਚ ਕੀ ਕਮੀ ਹੈ? ਤੇ ਤੁਸੀਂ ਹੀ ਪਸੰਦ ਕੀਤਾ ਸੀਗਾ, 7-8 ਮਹੀਨੇ ਤੁਹਾਡੇ ਨਾਲ ਹੀ ਤੁਸੀਂ ਰਿਸ਼ਤਾ ਕਰਕੇ ਗਏ ਸੀਗੇ। ਵਿਆਹ ਦੇ ਟਾਈਮ ਵੀ ਤੁਸੀਂ ਆ ਕੇ, ਨਹੀਂ ਭੈਣ ਜੀ, ਇਦਾਂ ਨਹੀਂ, ਇਦਾਂ ਹੁੰਦਾ ਹੈਗਾ। ਮੇਰੀ ਮੰਮੀ ਦੇ ਪਿੱਛੇ ਪਿੱਛੇ ਪੈ ਕੇ ਮੇਰੇ ਹਸਬੈਂਡ ਨੇ ਕਿ ਵਿਆਹ ਮੈਂ ਕਰਵਾਉਣਾ, ਮੈਨੂੰ ਵਾਈਫ ਹੈ, ਮੈਨੂੰ ਪਸੰਦ ਹੈ, ਮੈਂ ਵਿਆਹ ਕਰਾਉਣਾ। ਫਿਰ ਜਦ ਵਿਆਹ ਹੋ ਗਿਆ, ਵਿਆਹ ਦੇ ਬਾਅਦ ਕਿਉਂ ਤੁਸੀਂ ਕਲੇਸ਼ ਪਾਉਣਾ ਸਟਾਰਟ ਕਰਤਾ? ਹਰ ਚੀਜ਼ ਡਿਮਾਂਡ ਇਹਦੀ ਪੂਰੀ ਕੀਤੀ ਗਈ, ਜੋ ਜੋ ਮੰਗੇ ਗਏ।
ਡਿਮਾਂਡ, ਕੋਈ ਦਾਜ
ਜੋ ਜੋ, ਜੀ ਜੀ, ਜੋ ਮੰਗੇ ਗਏ ਸਭ ਪੂਰਾ ਕੀਤਾ ਗਿਆ। ਕੋਈ ਚੀਜ਼ ਦੀ ਮੇਰੀ ਮਾਂ ਨੇ ਕਮੀ ਨਹੀਂ ਛੱਡੀ ਗਈ, ਫਿਰ ਵੀ ਤੁਸੀਂ ਮੈਨੂੰ ਪਰੇਸ਼ਾਨ ਕਰ ਰਹੇ ਹੋ, ਫਿਰ ਵੀ ਬਾਰ-ਬਾਰ ਪਰੇਸ਼ਾਨ ਕਰ ਰਹੇ ਹੋ।
ਹੁਣ ਫੇਰ ਡਿਮਾਂਡ ਕਰ ਰਹੇ ਆ?
ਹੁਣ ਇਹ ਮੈਨੂੰ ਲੈ ਕੇ ਜਦ, ਮੇਰੀ ਗੱਲ ਸੁਣੋ, ਤੁਸੀਂ ਜੇ ਲੈ ਕੇ ਆਏ ਹੋ ਮੈਨੂੰ, ਦਾਦੀ ਘਰ ਚਾਹੇ ਛੱਡ ਕੇ ਗਏ ਹੋ, ਤੁਸੀਂ ਲੈ ਕੇ ਆਏ ਤਾਂ ਹੀ ਮੈਂ ਆਈ ਹਾਂ ਤੁਹਾਡੇ ਨਾਲ, ਆਪ ਤੇ ਨਹੀਂ ਚੱਲ ਕੇ ਆਈ। ਤੁਸੀਂ ਮੇਰੇ ਘਰੇ ਮੇਰੀ ਮੰਮਾ ਅੱਗੇ ਰਿਕੁਐਸਟ ਕਰੀ ਜਾਇਓ ਤਿੰਨ ਵਾਰੀ ਤੁਸੀਂ।
ਕਿਸ ਤਰ੍ਹਾਂ ਕੋਈ ਹਰੈਸਮੈਂਟ ਵੀ ਕੀਤਾ ਜਾਂਦਾ ਤੁਹਾਨੂੰ, ਕੋਈ ਮਾਰ ਕੁਟਾਈ ਜਾਂ ਕਦੀ ਦਾਜ ਨੂੰ ਲੈ ਕੇ?
ਹਾਂਜੀ। ਹਾਂਜੀ। ਮੈਂ ਜਦੋਂ ਦੀ ਵਿਆਹ ਕੇ ਆਈ ਹਾਂ, ਇਹਨਾਂ ਦੇ ਮੰਮਾ ਬਹੁਤ ਕੁਝ ਪ੍ਰੈਸ਼ਰਾਈਜ਼ ਕਰਦੇ ਸੀਗੇ, ਪਾਪਾ ਵੀ। ਕਿਚਨ ਵਿੱਚ ਜਾਣਾ, ਕੋਈ ਵੀ ਕੰਮ ਕਰਨਾ, ਮੇਰੇ ਸਹੁਰੇ ਨੇ ਸਿਰ ਤੇ ਖੜੇ ਹੋ ਜਾਣਾ ਕਿ ਭਾਂਡਾ ਇਦਾਂ ਨਹੀਂ ਮਾਂਜਿਆ, ਇਹਨੂੰ ਦੁਬਾਰਾ ਮਾਂਜ, ਇਹਨੂੰ ਦੁਬਾਰਾ ਮਾਂਜ। ਸਹੁਰੇ ਦਾ ਕੀ ਮਤਲਬ ਆਂਦਾ? ਸੱਸ ਆਂਦੀ ਚੰਗੀ ਲੱਗਦੀ, ਸਹੁਰਾ ਆਂਦਾ ਬਾਰ-ਬਾਰ ਸਿਰ ਤੇ ਖੜਾ ਚੰਗਾ ਨਹੀਂ ਲੱਗਦਾ। ਬਾਰ-ਬਾਰ ਪ੍ਰੈਸ਼ਰਾਈਜ਼ ਕਰਦੇ ਸੀਗੇ ਔਰ ਜਦੋਂ ਮੈਂ ਇਹਦੇ ਨਾਲ ਬਹਿਣਾ, ਨਾਲ ਨਹੀਂ ਮੈਨੂੰ ਬਹਿਣ ਦੇਣਾ। ਕਿਉਂ, ਮੇਰੇ ਹਸਬੈਂਡ ਨਹੀਂ ਹੈਗੇ? ਜੇ ਮੈਨੂੰ ਬਾਹਰ ਮੱਥਾ ਟਿਕਾਣ ਵੀ ਲੈ ਕੇ ਜਾਣਾ, ਨਾਲ ਨਾਲ ਬਾਰ-ਬਾਰ ਫੋਨ, ਤੂੰ ਇਹਨੂੰ ਕਿਉਂ ਲੈ ਕੇ ਗਿਆ, ਇਹਨੂੰ ਕਿਉਂ ਲੈ ਕੇ ਗਿਆ, ਇਹਨੂੰ ਕਿਉਂ ਲੈ ਕੇ ਆਇਆ? ਮੈਨੂੰ ਨਾਲ ਨਹੀਂ ਬਹਿਣ ਦੇਣਾ ਮੇਰੇ ਹਸਬੈਂਡ ਦੇ ਬਿਲਕੁਲ ਵੀ। ਜਦੋਂ ਇਹਨਾਂ ਨੇ ਕੰਮ ਤੋਂ ਆਉਣਾ, ਫਿਰ ਵੀ ਉਹਨੂੰ ਕਹਿਣਾ ਕਿ ਤੂੰ ਇੱਥੇ ਬੈਠ, ਤੂੰ ਇਹਦੇ ਨਾਲ ਗੱਲਬਾਤ ਨਾ ਕਰ। ਕਿਉਂ, ਮੇਰਾ ਵਿਆਹ ਕੇ ਆਈ ਦੀ ਆ।
ਕੀ ਨਾਮ ਹੈ ਤੁਹਾਡੇ ਹਸਬੈਂਡ ਦਾ?
ਅੰਕੁਰ।
ਸਹੁਰੇ ਸਾਹਿਬ ਦਾ ਕੀ ਨਾਮ ਹੈ?
ਇਹ ਮਾਮਾ ਦਾ ਨਾਮ ਹੈਗਾ ਰਮਾ।
ਸਹੁਰਾ ਸਾਹਿਬ ਦਾ?
ਸਹੁਰੇ ਸਾਹਿਬ ਦਾ ਨਾਮ ਹੈਗਾ ਰਾਜਕੁਮਾਰ।
ਕਿ ਆਖਿਰ ਇੰਨਾ ਟੌਰਚਰ ਕਿਉਂ ਕੀਤਾ ਜਾ ਰਿਹਾ ਵਾ? ਇੱਕ ਦਾਜ ਕਰਕੇ ਕਿ ਜਾਂ ਤੁਸੀਂ ਉਹਨਾਂ ਨੂੰ ਪਸੰਦ ਨਹੀਂ?
ਕੁਝ ਪ੍ਰੈਸ਼ਰਾਈਜ਼, ਮੈਂ ਉਹੀ ਤਾਂ ਕਹਿ ਰਹੀ ਹਾਂ, ਇਹਨਾਂ ਨੇ ਮੈਨੂੰ ਪਸੰਦ ਕੀਤਾ ਸੀਗਾ। ਕਿਉਂ ਪ੍ਰੈਸ਼ਰਾਈਜ਼?
ਹੁਣ ਕਿਉਂ ਨਹੀਂ ਪਸੰਦ? ਹੁਣ ਕਿਉਂ ਨਹੀਂ
ਹੁਣ ਕਿਉਂ ਨਹੀਂ ਪਸੰਦ? ਵਿਆਹ ਦੇ ਬਾਅਦ ਕਿਉਂ ਨਹੀਂ ਪਸੰਦ? ਜਦ ਵਿਆਹ ਤੋਂ ਪਹਿਲੇ ਪਸੰਦ ਸੀਗੇ, ਇੱਜ਼ਤ ਮਾਨ ਨਾਲ ਵਿਆਹ ਲਈ ਲੈ ਕੇ ਆਏ ਸੀ, ਵਿਆਹ ਤੋਂ ਬਾਅਦ ਕਿਉਂ ਨਹੀਂ?
ਤੁਹਾਡੇ ਹਸਬੈਂਡ ਨਾਲ ਕਿਸ ਤਰ੍ਹਾਂ ਦੇ ਰਿਲੇਸ਼ਨ ਆ?
ਮੇਰੇ ਹਸਬੈਂਡ ਨਾਲ ਅੱਛੇ ਰਿਲੇਸ਼ਨ ਸੀਗੇ, ਬਟ ਇਹਨਾਂ ਨੇ ਵਿਗਾੜਤੇ ਸਾਰੇ। ਸਾਡੇ ਵਿੱਚ ਮਿਸਅੰਡਰਸਟੈਂਡਿੰਗਾਂ ਕ੍ਰੀਏਟ ਕਰਵਾਤੀਆਂ। ਫਿਰ ਵੀ ਮੈਂ ਉਹਦੇ ਨਾਲ ਗੱਲਬਾਤ ਕਰਕੇ ਜਦ ਦੁਬਾਰਾ ਆਈ ਹਾਂ, ਫਿਰ ਪ੍ਰੈਸ਼ਰਾਈਜ਼, ਫਿਰ ਪ੍ਰੈਸ਼ਰਾਈਜ਼, ਹੋਰ ਵੀ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਅੰਦਰ ਕੀਤਾ ਹੋਇਆ। ਉਲਟਾ ਇਹ ਕਹਿ ਰਹੇ ਕਿ ਸਾਡੇ ਮੁੰਡੇ ਨੂੰ ਇਦਾਂ ਕੀਤਾ ਹੈਗਾ, ਸਾਡੇ ਮੁੰਡੇ ਨੂੰ। ਮੈਨੂੰ ਕਿੰਨਾ ਤੁਸੀਂ ਟੌਰਚਰ ਕੀਤਾ, ਉਹ ਤੁਸੀਂ ਕਿਉਂ ਨਹੀਂ ਦੇਖਦੇ? ਕਿਹਨੂੰ ਦਿਖਾਵਾਂ ਮੈਂ? ਜਦੋਂ ਮੈਨੂੰ ਨਾਲ ਮੇਰਾ ਹਸਬੈਂਡ ਰੱਖ ਕੇ ਤੁਸੀਂ ਉਹਨੂੰ ਬਾਹਰ-ਬਾਹਰ ਲੈ ਕੇ ਆ ਰਹੇ, ਛੱਡ ਕੇ ਆ ਰਹੇ ਹੋ, ਮੇਰੀ ਕੀ ਗਲਤੀ ਹੈਗੀ ਹੈ? ਮੇਰੇ ਫਾਦਰ ਸਾਹਿਬ ਨਹੀਂ ਹੈਗੇ ਹੈ? ਮੇਰੀ ਕੌਣ ਜ਼ਿੰਮੇਵਾਰੀ ਜੇਕਰ ਮੈਨੂੰ ਕੁਝ ਹੁੰਦਾ ਇਦਾਂ? ਮੈਨੂੰ ਨਾਲ ਰੱਖਦੇ ਨੇ, ਛੱਡ ਜਾਂਦੇ, ਫਿਰ ਲੈ ਕੇ ਆਉਂਦੇ, ਫਿਰ ਛੱਡ ਜਾਂਦੇ ਨੇ। ਕੌਣ ਜ਼ਿੰਮੇਦਾਰ ਹੈ? ਹੈ ਕੋਈ ਜ਼ਿੰਮੇਦਾਰ? ਜਦੋਂ ਵੀ ਗੱਲ ਕਰੋ ਤਾਂ ਉਲਟਾ ਮੇਰੇ ਤੇ ਉਹੀ ਝੂਠੇ ਕੇਸ, ਝੂਠਾ ਕੀ ਇਦਾਂ ਇਦਾਂ ਹੈਗੀ, ਮੈਂਟਲ ਹੈਗੀ ਹੈ। ਕੱਲ ਤੇ ਪ੍ਰੈਸ਼ਰਾਈਜ਼ ਕਰਦੇ ਨੇ ਬਾਰ-ਬਾਰ।
ਕੀ ਮੰਗ ਕਰਦੇ ਹੋ ਇਨਸਾਫ?
ਮੈਂ ਇਨਸਾਫ ਮੰਗਦੀ ਹਾਂ। ਮੈਂ ਆਪਣੇ ਹਸਬੈਂਡ ਦੇ ਨਾਲ ਘਰ ਵਸਾਉਣਾ ਚਾਹੁੰਦੀ ਹਾਂ।
ਰਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਰਹਿਣਾ ਚਾਹੁੰਦੀ ਹਾਂ।
ਚਲੋ, ਕੀ ਨਾਮ ਹੈ ਤੁਹਾਡਾ?
ਮੇਰਾ ਜੀਵਨ ਰਾਣੀ।
ਕਿੱਥੋਂ ਆਏ ਤੁਸੀਂ?
ਪਠਾਨਕੋਟ ਤੋਂ।
ਕੀ ਲੱਗਦੇ ਹੋ?
ਮੈਂ ਇਹਨਾਂ ਦੀ ਮੰਮਾ।
ਠੀਕ ਹੈ।
ਰਾਤ ਨੂੰ ਸਾਰੀ ਰਾਤ ਬੈਠੇ ਰਹੇ, ਇਹਨਾਂ ਨੇ ਗੇਟ ਨਹੀਂ ਖੋਲ੍ਹਿਆ। ਮੈਂ ਛੱਡਣ ਆਈ ਹਾਂ ਤੇ ਅੰਦਰ ਵਾੜ ਕੇ ਆਣਾ। 18 ਦਿਨ ਰੱਖ ਕੇ ਕੱਲ ਨੂੰ ਉਹੋ ਜਿਹੀ ਗੱਲ ਹੋ ਜਾਂਦੀ, ਮੈਂ ਕਿੱਥੇ ਜਾਣਾ ਦੱਸੋ ਮੈਨੂੰ ਬੇਟੀ ਨੂੰ ਲੈ ਕੇ? ਸਾਰੀ ਰਾਤ ਇੱਥੇ ਬੈਠੇ ਰਹੇ ਹਾਂ। ਬੇਟਾ ਇਹਨਾਂ ਦਾ ਅੰਦਰ, ਪਾਪਾ ਇਹਨਾਂ ਦੇ ਅੰਦਰ, ਮੰਮੀ ਨਹੀਂ ਘਰ। ਮੰਮੀ ਇਹਨਾਂ ਦੀ ਬਿਆਸ ਗਈ ਦੀ, ਸਵੇਰੇ ਆਈ ਹੈ ਮੰਮਾ। ਹੁਣ ਸਵੇਰੇ ਉਹਨਾਂ ਨੂੰ ਗਾਇਬ ਕਰ ਛੱਡਿਆ ਬੇਟੇ ਨੂੰ।
ਤਾਲਾ ਹੁਣ ਲੱਗਾ ਜਾਂ ਪਹਿਲੇ ਹੀ?
ਤਾਲਾ ਹੁਣ
ਰਾਤੀ ਵੀ ਨਹੀਂ ਖੋਲ੍ਹਿਆ। ਇਹ ਤਾਲਾ ਤਾਂ ਹੁਣ ਲਗਾਇਆ ਇਹਨਾਂ ਨੇ, ਤਾਲਾ ਲਗਾ ਕੇ ਬਾਹਰ ਨੂੰ ਚਲ ਗਏ।
ਹੂੰ।
ਮੇਰੀ ਕੁੜੀ ਦਾ।
ਮੈਂ ਇਹ ਮੰਗਦੀ ਹਾਂ, ਅੱਤਿਆਚਾਰ ਕਰਦੇ ਪਏ ਨੇ, ਮੈਂ ਕਹਿੰਦੀ ਹਾਂ ਵੀ ਆਪਣੇ ਘਰ ਰਵੇ ਬੇਟੀ। ਮੇਰਾ ਆਦਮੀ ਸਿਰ ਤੇ ਨਹੀਂ ਹੈ, ਮੈਂ ਇਕੱਲੀ ਹਾਂ। ਦੱਸੋ ਕੀ ਮੈਂ ਕੀਤਾ ਜਾਏ? ਕਿਉਂ ਇਹਨਾਂ ਨੇ ਤਾਲਾ ਲਗਾ ਕੇ ਰੱਖਿਆ? ਮੈਂ ਛੱਡਣ ਆਈ ਹਾਂ। ਇਹਨਾਂ ਤਾਲਾ ਅੰਦਰੋਂ ਦਰਵਾਜ਼ਾ ਨਹੀਂ ਖੋਲਿਆ, ਤਾਲਾ ਹੁਣ ਲਗਾ ਕੇ ਗਏ ਨੇ।
ਪਹਿਲੇ ਵੀ ਇਦਾਂ ਹੀ ਕਰਦੇ ਰਹੇ ਜਾਂ?
ਪਹਿਲੇ ਜਦੋਂ ਅਸੀਂ ਲੋਹੜੀ ਨੂੰ ਤਿਉਹਾਰ ਦੇਣ ਆਏ ਆ, ਤਾਂ ਵੀ ਇਹਨਾਂ ਨੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ, "ਲੈ ਜਾਓ ਉਹਨੂੰ, ਲੈ ਜਾਓ ਉਹਨੂੰ, ਲੈ ਜਾਓ ਉਹਨੂੰ।"
ਕਿਉਂ, ਹੁਣ ਕਿਉਂ ਇੰਜ ਕਰਦੇ ਆ?
ਪਤਾ ਨਹੀਂ ਭਾਈ, ਇਹਨਾਂ ਦੇ ਦਿਲ ਵਿੱਚ ਕੀ ਹੈ, ਕੋਈ ਝੂਠੇ ਇਲਜ਼ਾਮ ਲਾਈ ਜਾਂਦੇ ਨੇ।
ਕੋਈ ਡਿਮਾਂਡ ਹੈ ਦਾਜ ਦੂਜ ਦੀ?
ਪਹਿਲੇ ਉਹ ਰਵਾਰੀ ਕਹਿੰਦੀ ਸੀ, ਜਿਹੜੀ ਇਹਨਾਂ ਦੀ ਰਵਾਰੀ ਹੈ, ਕਹਿੰਦੀ ਵੀ ਤੁਸੀਂ ਗੱਡੀ ਕਿਉਂ ਨਹੀਂ ਦਿੱਤੀ ਇਹਨਾਂ ਨੂੰ? ਮੈਂ ਸਾਨੂੰ ਉਹਨਾਂ ਨੇ ਕਹਿਣਾ ਤਾਂ ਅਸੀਂ ਗੱਡੀ ਦਿੰਦੇ ਨਾ, ਗੱਡੀ ਕਿਹੜੀ ਗੱਲ ਤੋਂ ਦੇਣੀ? ਮੁੰਡਾ ਕੋਈ ਸਰਵਿਸਮੈਨ ਹੈ ਜਾਂ ਕੁਛ ਹੈ, ਸਭ ਕੁਛ ਬੁਲਟ ਦਿੱਤਾ ਹੈ। ਬੁਲਟ ਦਿੱਤਾ, ਸਾਰਾ ਗਹਿਣਾ ਵੀ ਪਵਾਇਆ, LCD ਅੰਦਰ ਲੱਗੇ ਦੀ 55 ਇੰਚੀ, ਹਰ ਇੱਕ ਚੀਜ਼ ਦਿੱਤੀ ਹੈ, ਕੱਪੜੇ ਨਾਲ ਕੱਪੜਾ ਜੋ ਇੰਦੀ ਪਸੰਦ ਦਾ ਕੱਪੜਾ ਲੈ ਕੇ ਸੱਸ ਸਹੁਰੇ ਨੂੰ ਨਾਲ ਲੈ ਕੇ ਇੱਥੋਂ ਖਰੀਦ ਕੇ ਦਿੱਤੇ ਨੇ ਇਹਨਾਂ ਨੂੰ, ਇੰਦੀ ਪਸੰਦ ਦੇ।
ਕੋਈ ਪੁਲਿਸ ਕੰਪਲੇਂਟ ਕੀਤੀ ਗਈ ਹੈ ਪਹਿਲੇ ਜਾਂ ਹੁਣ?
ਪੁਲਿਸ ਕੰਪਲੇਨ ਤਾਂ ਅਸੀਂ ਉਧਰੋਂ ਪਾਈ ਹੈ ਆਪਣੇ। ਇੱਥੇ ਕੋਈ ਨਹੀਂ ਪਾਈ, ਉੱਥੇ ਪਾਈ ਆਪਣੇ ਥਾਣੇ। ਉੱਥੇ ਵੀ ਇਹਨਾਂ ਨੇ ਆਪਣੇ ਬੇਟੇ ਨੂੰ ਮਾਰਿਆ ਦੋਨਾਂ ਜੀਆਂ ਨੇ। ਫਿਰ ਦੰਦਖੜਾ ਪਾ ਕੇ ਤੇ ਲੰਮੇ ਪੈ ਜਾਂਦੇ ਨੇ। 10 ਮਿੰਟਾਂ ਨੂੰ ਠੀਕ ਹੋ ਜਾਂਦੇ ਨੇ। ਇਹ ਪਾਗਲ ਹੈ ਜਾਂ ਉਹ ਪਾਗਲ ਹੈ, ਦੱਸੋ ਮੈਨੂੰ। ਇਹਨੂੰ ਕਹਿੰਦੇ ਪਾਗਲ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਇਨਸਾਫ ਕੀਤਾ ਜਾਏ, ਮੇਰੀ ਬੇਟੀ ਆਪਣੇ ਘਰ ਹੋਵੇ। ਅਸੀਂ ਇਹ ਇਨਸਾਫ ਮੰਗਦੇ ਆ, ਆਪਣੇ ਆਦਮੀ ਨਾਲ ਰਵੇ।
ਠੀਕ।
ਕੱਲ ਨੂੰ ਉਹੋ ਜਿਹੀ ਗੱਲ ਹੋ ਜਾਂਦੀ, ਮੈਂ ਕਿੱਥੇ ਵਾੜਨਾ ਇਹਨੂੰ, ਦੱਸੋ ਮੈਨੂੰ। ਮੈਨੂੰ ਇਹ ਵੀ ਇਨਸਾਫ ਦਿਓ ਨਾ। 18 ਦਿਨ ਤੂੰ ਰੱਖ ਕੇ ਤੇ ਤੂੰ ਛੱਡ ਆਇਆ ਮੇਰੇ ਘਰ ਜਾ ਕੇ, ਚੋਰੀ ਛਿਪੇ ਤੂੰ ਨਿਕਲ ਆਇਆ। ਤੂੰ ਆਣਾ ਸੀ, ਮੈਨੂੰ ਦੱਸ ਕੇ ਆਣਾ ਸੀ। ਉਥੋਂ ਇਹ ਦਾਦੀ ਵੀ ਰੋਜ਼ ਕਹਿੰਦੀ, "ਇਹ ਕਮਰਾ ਦੇਖੋ, ਕਮਰਾ ਦੇਖੋ, ਮੇਰਾ ਮੁੰਡਾ ਨਹੀਂ ਆਂਦਾ ਘਰ, ਮੇਰਾ ਮੁੰਡਾ ਨਹੀਂ ਆਂਦਾ ਘਰ, ਕਮਰਾ ਦੇਖੋ, ਕਮਰਾ ਦੀ ਬਾਹਰ ਲੱਭੋ ਤੁਸੀਂ।" ਮੈਂ ਇਹਨੂੰ ਕਿਹਾ, "ਕਾਕਾ, ਤੂੰ ਕਮਰਾ ਲੈ ਲੈ।" ਕਹਿੰਦਾ, "ਮੈਂ ਦੇਖਦਾ ਪਿਆ ਮੰਮੀ, ਕਮਰਾ ਦੇਖਦਾ ਪਿਆ। ਬਸ ਦੀਵਾਲੀ ਹੁੰਦੀ ਆ, ਅਸੀਂ ਆਪਣੇ ਉੱਥੇ ਰਹਿਣਾ, ਮਤਲਬ ਕੁਆਟਰ ਲੈ ਕੇ ਉੱਥੇ ਰਹਿਣਾ।"
ਜਿੱਥੇ ਕਿ ਪੀੜਿਤ ਮੀਨੂ ਨਾਲ ਅਸੀਂ ਗੱਲਬਾਤ ਕੀਤੀ, ਜੋ ਕਿ ਆਪਣੇ ਸਹੁਰੇ ਪਰਿਵਾਰ ਦੇ ਘਰ ਦੇ ਬਾਹਰ ਇਸ ਟਾਈਮ ਇੱਕ ਉਮੀਦ ਨਾਲ ਖੜੀ ਆ ਕਿ ਉਸ ਨੂੰ ਉਸ ਦਾ ਸਹੁਰਾ ਪਰਿਵਾਰ ਕਿਤੇ ਨਾ ਕਿਤੇ ਅੰਦਰ ਲੈ ਕੇ ਜਾਣਗੇ ਔਰ ਇੱਜ਼ਤ ਨਾਲ ਅੰਦਰ ਲੈ ਕੇ ਜਾਣਗੇ। ਪਰ ਦੇਖਿਆ ਜਾਏ ਤਾਂ ਗੱਲ ਕਰੀਏ ਮਹਿਲਾਵਾਂ ਦੀ, ਔਰਤਾਂ ਦੀ, ਤਾਂ ਉਹ ਇਨਸਾਫ ਲਈ ਹਮੇਸ਼ਾ ਭਟਕਦੀਆਂ ਨੇ। ਉੱਥੇ ਹੀ ਗੱਲ ਕਰੀਏ ਮੀਨੂ ਵਰਗੀਆਂ ਔਰਤਾਂ ਦੀ, ਤਾਂ ਮੀਨੂ ਵਰਗੀਆਂ ਔਰਤਾਂ ਦੇ ਜੋ ਮਾਂ ਜਾਂ ਬਾਪ ਜਾਂ ਭੈਣ ਭਰਾ ਹੁੰਦੇ ਨੇ ਮਗਰ, ਉਹ ਵੀ ਇਹਨਾਂ ਦਿੱਕਤਾਂ ਕਰਕੇ ਪਰੇਸ਼ਾਨ ਹੁੰਦੇ ਨੇ, ਪਰੇਸ਼ਾਨੀ ਦਾ ਸਾਹਮਣਾ ਕਰਦੇ ਨੇ ਤੇ ਹਮੇਸ਼ਾ ਹੀ ਇੱਕ ਗਰੀਬ ਬੰਦੇ ਨੂੰ ਇਹਨਾਂ ਚੀਜ਼ਾਂ ਨਾਲ ਜੂਝਣਾ ਪੈਂਦਾ ਹੈ। ਤੇ ਇਸ ਤਰ੍ਹਾਂ ਹੀ ਗੱਲਬਾਤ ਕੀਤੀ ਮੀਨੂ ਨਾਲ ਤੇ ਮੀਨੂ ਦੀ ਮਾਤਾ ਜੀ ਨਾਲ, ਉਹਨਾਂ ਦਾ ਇਹੀ ਕਹਿਣਾ ਹੈ ਕਿ ਕਮ ਸੇ ਕਮ ਉਹਨਾਂ ਦੀ ਬੇਟੀ ਨੂੰ ਅੰਦਰ ਲਿਆ ਜਾਏ ਆਪਣੇ ਸਹੁਰੇ ਪਰਿਵਾਰ ਵੱਲੋਂ ਅਤੇ ਉਹਨਾਂ ਨੂੰ ਆਪਣੇ ਪਤੀ ਨਾਲ ਇੱਜ਼ਤ ਦੀ ਜ਼ਿੰਦਗੀ ਜੀਣ ਦਿੱਤੀ ਜਾਵੇ। ਇਸ ਤਰ੍ਹਾਂ ਹੀ ਜੁੜੇ ਰਹੋ। ਕੈਮਰਾ ਪਰਸਨ ਸੌਰਵ ਦੇ ਨਾਲ ਸਲੋਨੀ, ਅੰਮ੍ਰਿਤਸਰ।